ਬੀਤੇ ਦਿਨੀ ਸਮਰਾਲਾ ਸ਼ਹਿਰ ਦੇ ਵਿੱਚ ਭਰੀ ਆਬਾਦੀ ਦੇ ਹਰਨਾਮ ਨਗਰ ਗਲੀ ਨੰਬਰ ਇੱਕ ਦੇ ਵਿੱਚ ਅਣਪਛਾਤੇ ਲੁਟੇਰਿਆਂ ਦੇ ਵੱਲੋਂ ਸੈਰ ਕਰ ਰਹੀ ਔਰਤ ਦੀ ਸੋਨੇ ਦੀ ਚੈਨ ਖੋਹੀ ਗਈ ਸੀ ਤੇ ਇਹ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਸੀ। ਦੱਸ ਦਈਏ ਕਿ ਇਸੇ ਦਰਮਿਆਨ ਸ਼ਾਮ ਸਾਢੇ ਸੱਤ ਵਜੇ ਦੇ ਕਰੀਬ ਇਹ ਜਿਹੜੇ ਬਦਮਾਸ਼ ਨੇ ਚੈਨ ਖੋਹ ਕੇ ਫਰਾਰ ਹੋਏ। ਤਾਂ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਉਹ ਮੰਦਿਰ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸੀ, ਜਦ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਉਸ ਦੇ ਗਲੇ ਨੂੰ ਹੱਥ ਪਾਇਆ ਤੇ ਚੈਨ ਖੋਹ ਕੇ ਰਫੂ ਚੱਕਰ ਹੋਏ ਨੇ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਕ ਵਿਅਕਤੀ ਦੇ ਹੈਲਮੇਟ ਪਾਇਆ ਹੋਇਆ ਸੀ। ਪੀੜਤ ਦਾ ਇਹ ਕਹਿਣਾ ਹੈ ਕਿ ਅਸੀਂ ਇਸ ਮੁਹੱਲੇ ਦੇ ਵਿੱਚ ਕਿਰਾਏ ਤੇ ਰਹਿੰਦੇ ਹਾਂ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਇਹ ਮਹਿਲਾ ਉੱਚੀ ਉੱਚੀ ਰੋਲਾ ਪਾ ਰਹੀ ਸੀ। ਜਦ ਉਹਨਾਂ ਘਰ ਤੋਂ ਬਾਹਰ ਆ ਕੇ ਵੇਖਿਆ ਤੇ ਉਸ ਤੋਂ ਪੁੱਛਿਆ ਤਾਂ ਉਸ ਦਾ ਕਹਿਣਾ ਹੈ ਕਿ ਮੋਟਰਸਾਈਕਲ ਸਵਾਰ ਮੇਰੀ ਸੋਨੇ ਦੀ ਚੈਨ ਲੈ ਕੇ ਫਰਾਰ ਹੋ ਗਏ ਨੇ ਤੇ ਕਾਫੀ ਘਬਰਾਈ ਹੋਈ ਸੀ। ਉਧਰ ਮੌਕੇ ਤੇ ਪਹੁੰਚੇ ਐਸਐਚਓ ਸਮਰਾਲਾ ਦਾ ਕਹਿਣਾ ਹੈ ਕਿ ਅਸੀਂ ਕਾਲ ਤੋਂ ਬਾਅਦ ਇੱਥੇ ਪਹੁੰਚੇ, ਅਣਪਛਾਤਿਆਂ ਦੇ ਵੱਲੋਂ ਚੈਨ ਖੋਹਣ ਦਾ ਇਹ ਮਾਮਲਾ ਸਾਹਮਣੇ ਆ ਰਿਹਾ। ਹਾਲਾਂਕਿ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਤੇ ਜਲਦ ਹੀ ਚੋਰਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇਗਾ।
मेरा नाम हाँ जी, नमस्कार जी, मेरा नाम शिखा है। हम इधर हरनाम नगर में रेंट पे रहते हैं। मेरे हस्बैंड अमेज़न में काम करते हैं। हम यहाँ पे वैसे चंडीगढ़ से हैं, बट इधर आए हुए हैं। अभी शाम के टाइम बच्चे को सैर करा रहे थे तो पीछे से बाइक वाले आए। ध्यान हम चले हुए थे, अपनी ध्यान से चले हुए थे और पीछे से बस खींच के दो जने बाइक में चेन खींच के ले गए।
जो लड़- लड़के आए थे, कैसे थे, मोने थे या
मो, मोने थे वो, उसने मास्क वगैरह कुछ नहीं लगाया हुआ था। एक जना बाइक में था और एक आराम से पैदल आया, उसने चेन खींची और अ, इस साइड से बस यहाँ से बा- अ, चले गए भाग के।
कितने बजे बजे का इंसिडेंट है ये?
सवा सात सवा सात सवा सात सात बीस के आसपास।
आप अकेले ही थे सैर करने के बाद?
बच्चा और हम दोनों ही चले थे, मंदिर से वापस आ रहे थे हम।
हाँ जी।
ਮੇਰਾ ਨਾਮ ਸੰਜਨਾ ਮਰਵਾਹਾ, ਅਸੀਂ ਹਰਨਾਮ ਨਗਰ ਪਹਿਲੀ ਗਲੀ ਵਿੱਚ ਰਹਿੰਦੇ ਹਾਂ। ਮੈਂ ਅੰਦਰ ਬੱਚੀ ਨੂੰ ਪੜ੍ਹਾ ਰਹੀ ਸੀ, ਅਚਾਨਕ ਬਾਹਰ ਸੁਣਿਆ ਕਿ ਬਹੁਤ ਤੇਜ਼ ਕੋਈ ਲੜਕੀ ਨਾ ਚੀਕਾਂ ਮਾਰ ਰਹੀ ਸੀ। ਅਸੀਂ ਸਾਰੇ ਭੱਜ ਕੇ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੱਚਾ ਫੜਿਆ ਹੋਇਆ ਸੀਗਾ, ਸਾਲ ਕੁ ਦਾ ਬੱਚਾ ਸੀਗਾ, ਤੇ ਦੀਦੀ ਬਹੁਤ ਉੱਚੀ ਉੱਚੀ ਚਿੱਲਾ ਰਹੇ ਸੀ। ਅਸੀਂ ਪੁੱਛਿਆ ਵੀ ਕੀ ਹੋ ਗਿਆ, ਤਾਂ ਉਹਨਾਂ ਨੇ ਕਿਹਾ ਕਿ ਅ, ਮੇਰਾ ਫੋਨ ਤੇ ਮੇਰੀ ਚੇਨ ਕੋਈ ਲੈ ਗਿਆ ਖਿੱਚ ਕੇ। ਚੇਨ ਉਹਨਾਂ ਦੇ ਕੋਈ ਦੋ ਬੰਦੇ ਬਾਈਕ ਤੇ ਸੀ, ਉਹ ਜਾਨੂੰ ਭੱਜ ਚੁੱਕੇ ਸੀ। ਜਾਨੂੰ ਮੇਰੇ ਹਸਬੈਂਡ ਪਿੱਛੇ ਉਹਨਾਂ ਦੇ ਐਕਟਿਵਾ ਤੇ ਜ਼ਰੂਰ ਗਏ ਨੇ, ਪਰ ਉਹ ਉਟਾਲਾ ਵੱਲ ਨੂੰ ਚੋਰ ਜਾਨੂੰ ਚਲੇ ਗਏ ਸੀ। ਫੋਨ ਰਹਿ ਗਿਆ ਸੀ। ਦੀਦੀ ਨੂੰ ਸ਼ਾਇਦ ਘਬਰਾਹਟ ਬਾਰੇ ਲੱਗਾ ਕਿ ਉਹਨਾਂ ਦਾ ਫੋਨ ਵੀ ਚਲਾ ਗਿਆ, ਬਟ ਫੋਨ ਨੀਚੇ ਗਿਰ ਗਿਆ ਸੀਗਾ। ਤੇ ਇਹੋ ਜਿਹਾ ਹਾਦਸਾ ਮਤਲਬ ਅਸੀਂ ਪਹਿਲੀ ਵਾਰ ਇੱਥੇ ਦੇਖਿਆ ਆ ਜਦ ਦੇ ਅਸੀਂ ਹਰਨਾਮ ਨਗਰ ਸ਼ਿਫਟ ਹੋਏ ਆ। ਬਹੁਤ ਹੀ ਮਾੜੀ ਗੱਲ ਆ, ਮਤਲਬ ਆਪਣੇ ਸਮਰਾਲੇ ਵਿੱਚ ਇਹੋ ਜਿਹੇ ਹਾਦਸੇ ਹੋ ਰਹੇ ਨੇ। ਮੇਰੇ ਘਰ ਦੇ ਜਸਟ ਬਿਲਕੁਲ ਸਾਹਮਣੇ ਦੀ ਗੱਲ ਆ, ਜਦੋਂ ਮਤਲਬ ਚੇਨ ਚੋਰੀ ਹੋਈ ਆ ਤਕਰੀਬਨ ਸਵਾ ਸੱਤ ਤੋਂ ਸਾਢੇ ਕੁ ਸੱਤ ਵਜੇ ਦਾ। ਤੇ ਇਹ ਆਪਣਾ ਏਰੀਆ ਮਤਲਬ ਕਹਿ ਸਕਦੇ ਆ ਕਿ ਸੇਫ ਨਹੀਂ ਹੈਗਾ। ਜਦ ਆਪਾਂ ਇਕੱਲੇ ਲੇਡੀਜ਼ ਇਸ ਟਾਈਮ ਮੰਦਿਰ ਜਾਣਾ ਵੀ ਸੇਫ ਨਹੀਂ ਹੈਗਾ, ਤਾਂ ਮਤਲਬ ਮਾੜੀ ਗੱਲ ਆ, ਬਹੁਤ ਹੀ ਮਾੜੀ ਗੱਲ ਆ।
ਸਰ, ਹਰਨਾਮ ਨਗਰ ਕੀ ਵਾਕਿਆ ਜੀ, ਤੁਸੀਂ ਪਹੁੰਚੇ ਇੱਥੇ?
ਸਾਨੂੰ ਕੋਈ ਕਾਲ ਆਈ ਸੀ ਲੇਡੀ ਸਿਖਾ ਦੀ, ਵਾਈਫ ਅਦਿੱਤਿਆ, ਉਹ ਕੋਈ ਚੈਨੀ ਬਾਰੇ ਉਹਨੇ ਕੋਈ ਇਤਲਾਹ ਦਿੱਤੀ ਆ।
ਅੱਛਾ ਜੀ।
ਸਟੇਟਮੈਂਟ ਲਿਖ ਰਹੇ ਆ ਜੀ ਤੇ ਸਟੇਟਮੈਂਟ ਲਿਖ ਕੇ ਕੈਮਰੇ ਵੀ ਵੇਖ ਰਹੇ ਆ। ਅੱਗੇ ਜੋ ਵੀ ਹੋਇਆ ਅਸੀਂ ਤੁਰੰਤ ਬੰਦਿਆਂ ਨੂੰ ਗ੍ਰਿਫਤਾਰ ਕਰ ਲਾਂਗੇ ਜਲਦੀ ਤੋਂ ਜਲਦੀ।
ਕਿੰਨੇ ਬੰਦੇ ਦੱਸੇ ਕਿੰਨੇ ਬੰਦੇ ਦਾ ਕੱਲ੍ਹ ਤੇ ਸੀਗਾ ਜੀ ਕੋਈ ਪਤਾ?
ਇਹ ਦੋ ਮੈਨ, ਦੋ ਦੱਸਦੇ ਆ, ਦੋ ਮੈਨ ਜੀ ਆਪਣੇ ਨੌਜਵਾਨ ਸੀ, ਬਾਈਕ ਤੇ ਸੀ।
ਬਾਈਕ ਤੇ?
ਜੀ ਸਰ।
ਚੇਨ ਖਿੱਚੀ, ਉਹ ਲੇਡੀ ਠੀਕ ਹੈ ਜੀ? ਉਹ ਸੱਟ ਫੇਟ ਤਾਂ ਨਹੀਂ ਲੱਗੀ ਹੋਈ?
ਲੇਡੀ ਨਹੀਂ ਨਹੀਂ ਠੀਕ ਠਾਕ ਹੈ ਸਰ, ਠੀਕ ਹੈ।
ਤੇ ਤੁਸੀਂ ਹੁਣ ਕੀ ਕਾਰਵਾਈ ਕਰ ਰਹੇ ਹੋ ਇਸ ਤੇ?
ਜੋ ਸਟੇਟਮੈਂਟ ਦੇਣਗੇ ਉਸ ਹਿਸਾਬ ਨਾਲ ਹੀ ਤੁਰੰਤ ਕਾਰਵਾਈ ਹੋ ਜਾਣੀ ਹੈ।